ਜੀਰੇ ਸ਼ਹਿਰ ਦੇ ਰਾਜਨੀਤਿਕ ਅਖਾੜੇ ਦੇ ਵਿੱਚ ਕੱਲ ਯਾਨੀ ਕਿ 12 ਅਗਸਤ ਦਿਨ ਸੋਮਵਾਰ ਨੂੰ ਇੱਕ ਬਹੁਤ ਵੱਡਾ ਦੰਗਲ ਹੋਣ ਜਾ ਰਿਹਾ, ਜਿਹਨੂੰ ਕਿ ਜੀਰੇ ਦੇ ਵਿੱਚ, ਜੀਰੇ ਦੀ ਰਾਜਨੀਤੀ ਦੇ ਵਿੱਚ ਇਤਿਹਾਸਕ ਦੰਗਲ ਵੀ ਜੇ ਕਹੀਏ ਤਾਂ ਉਹ ਵੀ ਸਹੀ ਗੱਲ ਹੋਵੇਗੀ, ਕਿਉਂਕਿ ਨਗਰ ਕੌਂਸਲ Zira ਦੇ ਜਿਹੜੇ ਮੌਜੂਦਾ ਪ੍ਰਧਾਨ ਡਾਕਟਰ ਰਛਪਾਲ ਸਿੰਘ ਗਿੱਲ ਸਨ, ਉਹਨਾਂ ਨੂੰ ਡਾਇਰੈਕਟਰ ਲੋਕਲ ਬਾਡੀ ਵਿਭਾਗ ਵੱਲੋਂ ਡਿਸਮਿਸ ਕਰ ਦਿੱਤਾ ਗਿਆ। ਡਿਸਮਿਸ ਕਰਨ ਦੀ ਵਜ੍ਹਾ ਪ੍ਰਧਾਨ ਸਾਹਿਬ ਦਾ ਲਗਾਤਾਰ Zira ਦਫ਼ਤਰ ਵਿੱਚੋਂ ਗੈਰ ਹਾਜ਼ਰ ਰਹਿਣਾ ਦੱਸਿਆ ਜਾ ਰਿਹਾ। ਸਾਡੀ ਜਾਣਕਾਰੀ ਮੁਤਾਬਕ ਡਾਕਟਰ ਰਛਪਾਲ ਸਿੰਘ ਗਿੱਲ ਉੱਪਰ Zira ਪੁਲਿਸ ਵੱਲੋਂ ਇਰਾਦਾ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਡਾਕਟਰ ਗਿੱਲ ਆਪਣੀ ਬਾਹਰੋਂ ਬਾਹਰ ਜ਼ਮਾਨਤ ਕਰਵਾਉਣ ਦੇ ਚੱਕਰ ਦੇ ਵਿੱਚ ਦਫ਼ਤਰ ਦੇ ਵਿੱਚੋਂ ਲਗਾਤਾਰ ਗੈਰ ਹਾਜ਼ਰ ਰਹੇ। ਇਸ ਕਰਕੇ ਉਹਨਾਂ ਨੂੰ ਡਾਇਰੈਕਟਰ ਲੋਕਲ ਬਾਡੀ ਵਿਭਾਗ ਵੱਲੋਂ ਡਿਸਮਿਸ ਕਰ ਦਿੱਤਾ ਗਿਆ। ਨਗਰ ਕੌਂਸਲ Zira ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦੇ ਲਈ, ਕਿਉਂਕਿ ਹੁਣ ਜਿਹੜੇ ਪ੍ਰਧਾਨ ਨੇ ਉਹ ਡਿਸਮਿਸ ਕੀਤੇ ਗਏ ਨੇ, ਇਸ ਲਈ ਨਵੇਂ ਪ੍ਰਧਾਨ ਦੀ ਚੋਣ ਕਰਨ ਦੇ ਸੰਬੰਧ ਵਿੱਚ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਵੱਲੋਂ ਐਸਡੀਐਮ Zira ਨੂੰ ਕਨਵੀਨਰ ਨਿਯੁਕਤ ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਉਹਨਾਂ ਨੇ 12 ਅਗਸਤ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਮੀਟਿੰਗ ਰੱਖੀ ਆ। ਇਸ ਸੰਬੰਧੀ ਜਦੋਂ ਨਗਰ ਕੌਂਸਲ Zira ਦੇ ਕਾਰਜ ਸਾਧਕ ਅਫਸਰ ਧਰਮਪਾਲ ਸਿੰਘ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਡਾਕਟਰ ਗਿੱਲ ਡਿਸਮਿਸ ਹੋਏ ਨੇ, ਇਸ ਗੱਲ ਦੀ ਉਹਨਾਂ ਨੇ ਪੁਸ਼ਟੀ ਕੀਤੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੱਲ ਦੀ ਮੀਟਿੰਗ ਦੇ ਵਿੱਚ ਕੋਰਮ ਪੂਰਾ ਹੁੰਦਾ ਤਾਂ ਨਗਰ ਕੌਂਸਲ Zira ਨੂੰ ਇੱਕ ਨਵਾਂ ਪ੍ਰਧਾਨ ਵੀ ਮਿਲ ਸਕਦਾ। ਨਗਰ ਕੌਂਸਲ Zira ਦੇ ਜੇਕਰ ਆਪਾਂ ਢਾਂਚੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਟੋਟਲ 17 ਐਮਸੀ ਹਨ ਤੇ ਇੱਕ ਵੋਟ ਉਹਦੇ ਵਿੱਚ ਹਲਕਾ ਵਿਧਾਇਕ ਦੀ ਬਣਦੀ ਆ, ਜਿਸ ਲਈ ਟੋਟਲ 18 ਵੋਟਾਂ ਜਿਹੜੀਆਂ ਉਹ ਬਣਦੀਆਂ ਨੇ। ਇਸ ਲਈ ਮੌਜੂਦਾ ਸੱਤਾਧਾਰੀ ਪਾਰਟੀ ਜਿਹੜੀ ਆ ਉਹਨੂੰ ਆਪਣੇ ਵਿਧਾਇਕ ਸ੍ਰੀ Narish Katariya ਤੋਂ ਇਲਾਵਾ 8 ਹੋਰ ਵੋਟਾਂ, ਯਾਨੀ ਕਿ 8 ਹੋਰ ਐਮਸੀਆਂ ਦੀ ਜ਼ਰੂਰਤ ਹੈ। ਤੇ ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਜੀਰੇ ਦੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਦੋ ਚਿਹਰੇ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਐਮਸੀ ਸਿੱਖ ਚਿਹਰਾ ਹੈ ਤੇ ਇੱਕ ਐਮਸੀ ਹਿੰਦੂ ਚਿਹਰਾ, ਜੋ ਕਿ ਪ੍ਰਧਾਨਗੀ ਲੈਣ ਦੇ ਲਈ ਸੱਤਾਧਾਰੀ ਪਾਰਟੀ ਦਾ ਪੂਰਾ ਸਹਿਯੋਗ ਕਰ ਰਹੇ ਹਨ। ਦੂਜੇ ਪਾਸੇ ਸਾਬਕਾ ਵਿਧਾਇਕ Kulbir Singh Zira, ਜੋ ਕਿ ਸਾਡੇ ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਸਾਬਕਾ ਵਿਧਾਇਕ Kulbir Singh Zira ਵੀ ਆਪਣੇ ਨਾਲ 11 ਐਮਸੀ ਹੋਣ ਦਾ ਦਾਅਵਾ ਕਰ ਰਹੇ ਹਨ। ਤੇ ਹੁਣ ਇਹ ਤੇ ਹੁਣ ਕੱਲ ਨੂੰ ਹੀ ਪਤਾ ਲੱਗੇਗਾ ਕਿ ਕਿਹਦੀਆਂ ਦਾਅਵਿਆਂ ਦੇ ਵਿੱਚ ਜਾਂ ਕਿਹਦੀਆਂ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਆ ਤੇ ਕਿਹੜਾ ਕੱਲ ਨੂੰ ਪ੍ਰਧਾਨਗੀ ਦੀ ਕੁਰਸੀ ਨੂੰ ਹੱਥ ਪਾਉਂਦਾ, ਕਿਉਂਕਿ ਦੋਵੇਂ ਧਿਰਾਂ ਹੀ ਸਾਬਕਾ ਵਿਧਾਇਕ ਕੁਲਬੀਰ ਸਿੰਘ Zira ਅਤੇ ਮੌਜੂਦਾ ਵਿਧਾਇਕ ਸ੍ਰੀ Narish Katariya ਦੋਵੇਂ ਹੀ ਦਮ ਭਰ ਰਹੇ ਨੇ ਕਿ ਉਹਨਾਂ ਦੇ ਪ੍ਰਧਾਨ ਜਿਹੜੇ ਆ ਉਹ ਕੱਲ੍ਹ ਨੂੰ ਬਣਨਗੇ। ਕੀ ਹੋਊਗਾ ਇਹ ਤੇ ਕੱਲ੍ਹ ਨੂੰ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ। ਤੇ ਪਰ ਇੱਕ ਇੱਥੇ ਹੋਰ ਵੀ ਇੱਕ ਬੜੀ ਇੰਟਰਸਟਿੰਗ ਗੱਲ ਆ ਕਿ ਹੁਣ ਜਦੋਂ ਪ੍ਰਧਾਨਗੀ ਦੀ ਕੁਰਸੀ ਡਾਕਟਰ ਰਛਪਾਲ ਸਿੰਘ ਗਿੱਲ ਜੀ ਦੇ ਕੋਲੋਂ ਜਾ ਰਹੀ ਸੀ, ਤਾਂ ਉਹਨਾਂ ਨੇ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਜਿਹੜੀ ਉਹਨਾਂ ਨੂੰ ਉਹਨਾਂ ਦੇ ਖਿਲਾਫ ਡਿਸਮਿਸ ਕਰਨ ਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਸੀ, ਉਹਨਾਂ ਨੇ ਉਸ ਦੇ ਖਿਲਾਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਰਿਟ ਵੀ ਪਾਈ ਸੀ ਤੇ ਇਤਫਾਕਨ ਉਸ ਰਿਟ ਦੀ ਤਰੀਕ ਵੀ ਕੱਲ੍ਹ ਹੀ ਆ। ਇਸ ਲਈ ਜੇਕਰ ਇਹ ਗੱਲ ਕਹਿ ਦਈਏ ਕਿ ਕੱਲ੍ਹ ਯਾਨੀ 12 ਅਗਸਤ ਜ਼ੀਰੇ ਦੀ ਰਾਜਨੀਤਿਕ ਸਫਾਂ ਦੇ ਵਿੱਚ ਇੱਕ ਬਹੁਤ ਅਹਿਮ ਦਿਨ ਹੋਣ ਜਾ ਰਿਹਾ, ਤਾਂ ਇਹ ਕੋਈ ਅਤਿਕਥਨੀ ਨਹੀਂ ਹੋਵੇਗੀ। ਤੇ ਕੱਲ੍ਹ ਨੂੰ ਕੀ ਬਣਦਾ, ਕੌਣ ਪ੍ਰਧਾਨਗੀ ਦੀ ਕੁਰਸੀ ਨੂੰ ਹੱਥ ਪਾਉਂਦਾ ਤੇ ਕੌਣ ਇਸ ਦੌੜ ਦੇ ਵਿੱਚ ਪਿੱਛੇ ਰਹਿੰਦਾ, ਉਹ ਵੀ ਅਸੀਂ ਤੁਹਾਨੂੰ ਕੱਲ੍ਹ ਨੂੰ ਉੱਥੇ ਜਿਹੜਾ ਵਾ ਉਹ ਲਾਈਵ ਦਿਖਾਵਾਂਗੇ ਕਿ ਕੱਲ੍ਹ ਨੂੰ ਉੱਥੇ ਕੀ ਬਣਿਆ। ਤੇ ਖੈਰ, ਦਾਅਵੇ ਤਾਂ ਦੋਵੇਂ ਪਾਰਟੀਆਂ ਕਰ ਰਹੇ ਨੇ, ਦੋਵੇਂ ਧਿਰਾਂ ਹੀ ਕਰ ਰਹੀਆਂ ਨੇ, ਤੇ ਪ੍ਰਧਾਨ ਤੇ ਇੱਕ ਹੀ ਬਣਨਾ ਤੇ ਭਲਵਾਨ ਇੱਕ ਭਲਵਾਨ ਹੀ ਜਿੱਤਣਾ, ਇੱਕ ਢਹਿਣਾ। ਕੌਣ ਢਹਿੰਦਾ ਤੇ ਕੌਣ ਜਿੱਤਦਾ, ਇਹ ਕੱਲ੍ਹ ਨੂੰ ਦੇਖਾਂਗੇ। ਜੁੜੇ ਰਹੋ ਤਪਦਾ ਸੱਚ ਨਿਊਜ਼ ਦੇ ਫੇਸਬੁੱਕ ਪੇਜ ਨਾਲ ਅਤੇ ਸਿਮਰ ਕੌਰ ਮਰਹਾਣਾ ਦੇ YouTube channel ਨਾਲ। ਸਤਿ ਸ੍ਰੀ ਅਕਾਲ ਜੀ।